ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦਾਸ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗੁਰੂ ਕੇ ਬਾਗ ਤੋਂ। ਸੋ ਭਾਈ, ਜਥੇਬੰਦੀ ਵੱਲੋਂ ਜਿਹੜਾ ਜਥੇਬੰਦੀ ਦੇ ਵਿੱਚ ਵਧਾਰਾ ਪਸਾਰਾ ਕਰਨ ਨੂੰ ਜਿਹੜਾ ਏਜੰਡਾ ਦਿੱਤਾ ਗਿਆ ਵਾ ਕਿ ਆਪਾਂ ਵੱਧ ਤੋਂ ਵੱਧ ਜਿਹੜਾ ਉਹ ਬੀਬੀਆਂ ਨੂੰ ਜਿਹੜਾ ਵਾ ਉਹ ਸੰਘਰਸ਼ ਦੇ ਵਿੱਚ ਆਉਣ ਵਾਸਤੇ ਤੇ ਪਿੰਡਾਂ ਦੇ ਵਿੱਚ ਜਿਹੜੀ ਆ ਲਾਮਬੰਦੀ ਕਰਨ ਵਾਸਤੇ ਮੋਰਚੇ ਦੇ ਪ੍ਰਤੀ ਜਿਹੜਾ ਉਹ ਬੀਬੀਆਂ ਨੂੰ ਕਮੇਟੀਆਂ ਬਣਾ ਕੇ ਤੇ ਆਪਾਂ ਜਿਹੜਾ ਵਾ ਉਹ ਹਰ ਪਿੰਡ ਦੇ ਵਿੱਚ ਜਿਹੜਾ ਵਾ ਇੱਕ ਇਕਾਈ ਜਿਹੜੀ ਆ ਨਾਲ ਬੀਬੀਆਂ ਦੀ, ਭਰਾਵਾਂ ਦੇ ਨਾਲ, ਕਿਸਾਨਾਂ ਮਜ਼ਦੂਰਾਂ ਦੀ ਜਿਹੜੀ ਆ ਉਹਦੇ ਨਾਲ ਇੱਕ ਬੀਬੀਆਂ ਦੀ ਕਮੇਟੀ ਵੀ ਜਿਹੜੀ ਆ ਉਹ ਚੱਲੇ। ਸੋ ਉਹਦੇ ਸਬੰਧ ਦੇ ਵਿੱਚ ਅੱਜ ਪਿੰਡ ਵਿਛੋਏ ਦੇ ਵਿੱਚ ਜਿਹੜੇ ਆ ਉਹ ਭਰਾਵਾਂ ਦੇ ਨਾਲ ਇਕੱਠੇ ਹੋਏ ਆ ਔਰ ਇਸ ਚੀਜ਼ ਤੇ ਵਿਚਾਰ ਕੀਤੀ ਆ ਕਿ ਆਪਾਂ ਜਿਹੜਾ ਵਾ ਉਹ ਬੀਬੀਆਂ ਦੀ ਕਮੇਟੀ ਜਿਹੜੀ ਆ ਉਹ ਬਣਾਈਏ, ਕਿਉਂਕਿ 100 ਕੰਮ ਪੈਂਦੇ ਆ ਸਾਨੂੰ। ਆਪਾਂ ਬਾਰਡਰਾਂ ਤੇ ਬੈਠੇ ਹੁੰਦੇ ਆ, ਪਿੱਛੇ ਕੰਮ ਜਿਹੜਾ ਵਾ ਕੋਈ ਦਫ਼ਤਰੀ ਕੰਮ ਪੈ ਜਾਂਦਾ, ਕੋਈ ਕਿਸੇ ਤਰੀਕੇ ਦਾ ਵੀ ਕੰਮ ਪੈ ਜਾਂਦਾ, ਤੇ ਸਾਡਾ ਪਿੱਛੇ ਢਾਂਚਾ ਐਡਾ ਤਗੜਾ ਹੋਵੇ ਕਿ ਸਾਡੀਆਂ ਬੀਬੀਆਂ ਜਿਹੜੀਆਂ ਉਹ ਕਮਾਨ ਨੂੰ ਸਾਂਭ ਕੇ ਉਹ ਕੰਮ ਜਿਹੜਾ ਸਿਰੇ ਲਾ ਸਕਣ। ਸੋ ਉਸ ਚੀਜ਼ ਦੇ ਉੱਤੇ ਜਿਹੜੀ ਚਰਚਾ ਹੋਈ ਆ, ਸਾਰਿਆਂ ਨੇ ਜਿਹੜੀ ਸਹਿਮਤੀ ਦਿੱਤੀ ਆ ਕਿ ਸਾਨੂੰ ਇਹ ਜਿਹੜਾ ਵਾ ਇਹ ਚੀਜ਼ ਕਰਨੀ ਚਾਹੀਦੀ ਆ। ਸੋ ਭਾਈ, ਇਹ ਪਰਸੋਂ ਜਿਹੜਾ ਵਾ 3 ਤਰੀਕ, ਪਰਸੋਂ 3 ਤਰੀਕ ਨੂੰ ਜਿਹੜਾ ਵਾ ਆਪਾਂ 3 ਤੋਂ 3:30 ਵਜੇ ਦਾ ਜਿਹੜਾ ਸਮਾਂ ਜਿਹੜਾ ਉਹ ਦਿੱਤਾ ਵਾ। ਆਪਾਂ ਬੀਬੀਆਂ ਦੀ ਇੱਥੇ ਪਹਿਲਾਂ ਜਿੰਨੀਆਂ ਵੀ ਸਾਡੇ ਆਪਣੇ ਪਰਿਵਾਰਾਂ 'ਚ ਨੇ, ਉਹਨਾਂ ਨੂੰ ਬਹਾ ਕੇ, ਉਹਨਾਂ ਦੀ ਚੋਣ ਕਰਕੇ ਉਹਨਾਂ ਨੂੰ ਏਜੰਡਾ ਦੇਵਾਂਗੇ ਵੀ ਭਾਈ ਆਹ ਚੀਜ਼ ਆ। ਸੋ ਸਾਰਿਆਂ ਨੇ ਇਸ ਚੀਜ਼ ਤੇ ਸਹਿਮਤੀ ਦਿੱਤੀ ਆ। ਸੋ ਭਾਈ, ਪਰਸੋਂ 3 ਤਰੀਕ ਨੂੰ ਜਿਹੜਾ ਵਾ ਪਿੰਡ ਵਿਛੋਏ ਦੇ ਵਿੱਚ ਬੀਬੀਆਂ ਦੀ ਕਮੇਟੀ ਦਾ ਜਿਹੜਾ ਉਹ ਗਠਨ ਕਰਾਂਗੇ। ਇਸੇ ਤਰੀਕੇ ਨਾਲ ਪੂਰੇ ਜ਼ੋਨ ਦੇ ਵਿੱਚ, ਜ਼ੋਨ ਗੁਰੂ ਕੇ ਬਾਗ ਦੇ ਵਿੱਚ ਹਰ ਇੱਕ ਪਿੰਡ ਨਾਲ ਜਾ ਕੇ ਉਹਨਾਂ ਨਾਲ ਭਈ ਸੰਪਰਕ ਕਰਾਂਗੇ, ਗੱਲ ਕਰਾਂਗੇ। ਸੋ ਭਾਈ, ਜੇ ਸਰਕਾਰਾਂ ਦੇ ਖਿਲਾਫ ਲੜਨਾ ਵਾ ਤੇ ਆਪਣੀਆਂ ਹੱਕੀ ਮੰਗਾਂ ਲੈਣੀਆਂ, ਭਾਵੇਂ ਨਸ਼ੇ ਦਾ ਮਸਲਾ ਵਾ, ਭਾਵੇਂ ਸਾਡੀ ਖੇਤੀਬਾੜੀ ਸੈਕਟਰ ਜਾ ਰਿਹਾ, ਸਾਡਾ ਬਿਜਲੀ ਸੈਕਟਰ ਵਿਕ ਰਿਹਾ ਵਾ, ਬੇਰੁਜ਼ਗਾਰੀ ਆ, ਇਹਨਾਂ ਦੇ ਉੱਤੇ ਵੀ ਸਾਨੂੰ ਆਪ ਲੜਨਾ ਪੈਣਾ। ਸੋ ਭਾਈ, ਸਾਰਿਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਅੰਦੋਲਨ ਦਾ ਸਾਥ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।